ਇਹਦੀ ਜੀ ਇੱਕ ਸਾਲ ਦੀ ਗਾਰੰਟੀ ਆ ਫੁੱਲ, ਕੋਈ ਵੀ ਫਾਲਟ ਪੈਂਦਾ ਇੱਥੇ ਠੀਕ ਹੋਣੀ ਆ। ਕੋਈ ਬੈਟਰੀ ਜਿਹਦੇ ਪਾਣੀ ਪੂਣੀ ਨਹੀਂ ਪੈਂਦਾ, ਪਾਣੀ ਨਾ ਪਾਉਣ ਲੱਗ ਜਿਓ ਘਰੇ। ਜੇ ਕੋਈ ਵੀ ਆਪ ਉੱਥੇ ਰਿਪੇਅਰ ਰਿਪੇਅਰ ਕਰੋਗੇ, ਮੁੜ ਕੇ ਇਹਦੀ ਗਾਰੰਟੀ ਖਤਮ। ਇੱਕ ਸਾਲ ਦੀ ਫੁੱਲ ਗਾਰੰਟੀ ਹੈ ਇਹਦੀ, ਕੋਈ ਵੀ ਫਾਲਟ ਪੈਂਦਾ ਇੱਥੋਂ ਹੀ ਠੀਕ ਹੋਣੀ ਆ। ਬੈਟਰੀ 'ਚ ਕੋਈ ਪਾਣੀ ਨਹੀਂ ਪੈਂਦਾ, ਕੋਈ ਆਪਦੀ ਇਲੈਕਟ੍ਰੀਸ਼ਨ ਨਾ ਕਰਿਓ। ਜੇ ਆਪ ਇਹਨੂੰ ਠੀਕ ਕਰੋਗੇ, ਮੁੜ ਕੇ ਇੱਥੇ ਲੈ ਕੇ ਆਉਂਗੇ ਤਾਂ ਪੈਸੇ ਲੱਗਣਗੇ। ਇੱਕ ਸਾਲ ਦੀ ਫੁੱਲ ਗਾਰੰਟੀ ਹੈ ਇਹਦੀ ਸਾਰੀ ਦੀ। ਕੋਈ ਚਾਰਜਰ ਵਗੈਰਾ ਵੀ ਖਰਾਬ ਹੁੰਦਾ ਤਾਂ ਇੱਥੋਂ ਨਵਾਂ ਦਿੱਤਾ ਜਾਊਗਾ ਜਾਂ ਰਿਪੇਅਰ ਕਰਿਆ। ਪਹਿਲਾਂ ਕੋਈ ਚੈਨ ਵਾਲੀ ਸਾਈਕਲ ਜਾਂ ਵੀਲ ਚੇਅਰ ਨਾ ਲਈ ਹੋਵੇ, ਉਹਨਾਂ ਲਈ ਇਹ ਸਰਕਾਰ ਵੱਲੋਂ ਬਿਲਕੁਲ ਫ੍ਰੀ ਅੱਜ ਸੌ ਸਾਈਕਲ ਵੰਡਿਆ ਗਿਆ ਵਾ। ਹੁਣ ਇਸ ਵਕਤ ਇਸ ਤੋਂ ਬਾਅਦ ਚ ਸਕੀਮ ਬੰਦ ਆ, ਜਦੋਂ ਵੀ ਚੱਲੂਗੀ ਤੁਹਾਨੂੰ ਸੋਸ਼ਲ ਮੀਡੀਆ ਤੇ ਦੱਸਾਂਗੇ। ਜੇਕਰ ਸਾਨੂੰ ਤੁਸੀਂ ਕੋਈ ਵੀ ਪੁੱਛਣਾ ਹੋਵੇ, ਸਾਡਾ WhatsApp number ਆ ਅਠਾਨਵੇਂ ਸੱਤ ਸੌ ਤੇਈ ਇਕਵੰਜਾ ਚਾਰ ਸੌ ਦਸ, ਪਚਾਨਵੇਂ ਜ਼ੀਰੋ ਚੌਦਾਂ ਤਿਹੱਤਰ ਪੰਜ ਸੌ ਚੁਤਾਲੀ, ਅਠਾਨਵੇਂ ਇੱਕ ਤਰਵੰਜਾ ਉਨੱਤੀ ਅੱਠ ਸੌ ਬਾਨਵੇਂ। ਸਕਰੀਨ ਤੇ ਸ਼ੋ ਨੰਬਰ ਹੋ ਰਹੇ ਆ। ਤੁਸੀਂ ਕੋਈ ਵੀ ਪੁੱਛਣਾ ਹੋਵੇ, WhatsApp ਤੇ ਆਪਣਾ ਮੈਸੇਜ ਪਾ ਕੇ ਛੱਡ ਦਿਓ। ਚੌਵੀ ਘੰਟੇ ਦਾ ਇੰਤਜ਼ਾਰ ਕਰੋ, ਜਦੋਂ ਵੀ ਸਾਡੇ ਕੋਲ ਟਾਈਮ ਹੋਊਗਾ ਅਸੀਂ ਤੁਹਾਨੂੰ ਦੱਸਾਂਗੇ। ਇਹ ਇਹ ਇੱਕ ਨਿੱਕੀ ਜਿਹੀ ਕੋਸ਼ਿਸ਼ ਆ, ਇਹ ਇੱਕ ਨਿੱਕੀ ਜਿਹੀ ਕੋਸ਼ਿਸ਼ ਆ, ਆਪਾਂ ਇੱਕ ਸੋਸ਼ਲ ਮੀਡੀਆ ਸਹਾਰਾ ਲੈ ਕੇ ਤਕਰੀਬਨ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਮੈਂਬਰ ਨੂੰ ਆਪਾਂ ਇਲੈਕਟ੍ਰਿਕ ਸਾਈਕਲ ਦਵਾ ਸਕੇ ਆ। ਇਹ ਜ਼ਰੂਰੀ ਨਹੀਂ ਹੁੰਦਾ ਬਈ ਦਾਨ ਆਪਾਂ ਪੈਸਿਆਂ ਦਾ ਕਰਨਾ, ਦਾਨ ਬਹੁਤ ਤਰ੍ਹਾਂ ਦਾ ਹੁੰਦਾ, ਦਾਨ ਸ਼ਬਦਾਂ ਦਾ ਵੀ ਹੁੰਦਾ। ਜੇ ਆਪਾਂ ਸੇਵਾ ਵਾਸਤੇ ਕੁਝ ਟਾਈਮ ਵੀ ਦੇ ਦਈਏ ਨਾ, ਉਹ ਵੀ ਇੱਕ ਦਾਨ ਹੁੰਦਾ ਵਾ। ਤੇ ਬਹੁਤ ਵਧੀਆ ਸਟਾਫ ਆ ਇਹ ਕੁਰਾਲੀ ਦੇ ਵਿੱਚ ਚਲਾਣੋ ਫੋਕਲ ਪੁਆਇੰਟ ਚਲਾਣੋ ਰੋਡ ਤੇ। ਤੇ ਆ ਸੰਗਤ ਸਾਡੀ ਪਹੁੰਚ ਚੁੱਕੀ ਆ। ਇਹ ਇੱਥੋਂ ਦੇ ਮੁਲਾਜ਼ਮ ਆ, ਇਹ ਬਹੁਤ ਵਧੀਆ ਰੱਬੀ ਰੂਹਾਂ ਨੇ ਇਹ। ਇਹਨਾਂ ਦੇ ਸਹਿਯੋਗ ਸਦਕਾ ਹੀ ਅਸੀਂ ਇਹ ਸਾਰਾ ਪਰਉਪਕਾਰ ਕਰ ਸਕੇ ਆ। ਬਾਬਾ ਨਾਨਕ ਜਦੋਂ ਆਪਾਂ ਜਿਹੋ ਜਿਹੀ ਕਾਰਜ ਕਰਦੇ ਆ, ਉਹ ਆਪੇ ਮਿਲਾ ਦਿੰਦਾ। ਬਾਈ ਰਣਜੀਤ ਸਿੰਘ, ਅੱਜ ਕਿਵੇਂ ਲੱਗ ਰਿਹਾ ਸੇਵਾ ਬਾਰੇ?
ਬਹੁਤ ਵਧੀਆ ਜੀ, ਸਾਰਿਆਂ ਨੂੰ ਮਿਲੀਆਂ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਪਹੁੰਚੇ ਇੱਥੇ ਲੈਣ ਆਏ। ਇਹਨੂੰ ਸੰਭਲ ਕੇ ਚਲਾਉਣਾ ਸਾਰਿਆਂ ਨੇ, ਠੀਕ ਹੈ। ਵੀਹ ਜਦੋਂ ਵੀ ਵੀਹ ਤੇ ਆ ਗਈ ਬੈਟਰੀ ਤੁਹਾਡੀ ਤਾਂ ਚਾਰਜ ਕਰ ਲਿਓ, ਪਾਣੀ ਤੇ ਬਚਾ ਕੇ ਰੱਖਣਾ ਇਹਨੂੰ, ਠੀਕ ਹੈ। ਹਵਾ ਪ੍ਰੋਪਰ ਭਰ ਕੇ ਰੱਖਿਓ, ਮਾੜਾ ਮੋਟਾ ਕੋਈ ਨਟ ਢਿੱਲਾ ਵਿਸਾ ਹੁੰਦਾ ਟਾਈਟ ਕਰਵਾ ਲਿਆ ਕਰੋ, ਐ ਨਹੀਂ ਵੀ ਕੰਪਨੀ ਦੇ ਸਿਰ ਤੇ ਛੱਡ ਦਿਓ। ਔਰ ਚਾਰਜ ਕਦੇ ਰਾਤ ਨੂੰ ਲਾ ਕੇ ਨਹੀਂ ਛੱਡਣੀ ਕਿਸੇ ਨੇ, ਕਿਉਂਕਿ ਇਹ 'ਚ ਬੈਟਰੀ ਵੀ ਲਿਥੀਅਮ ਵਾਲੀ ਆ, ਵੀ ਆ ਪੂਰੀ ਰਾਤ ਚਾਰਜ ਲਾ ਕੇ ਜਾਂ ਕਦੇ ਪੰਜ ਹਜ਼ਾਰ ਕਿਲੋਮੀਟਰ ਚੱਲ ਕੇ ਆਏ ਵੀ ਦੋ ਦੋ ਘੰਟੇ ਚਾਰਜ ਲਾ ਦਿਓ। ਜੇ ਇੱਕ ਵਾਰ ਚਾਰਜ ਡੈੱਡ ਹੋ ਗਈ ਪੂਰੀ, ਇਹ ਤਾਂ ਪੰਜ ਘੰਟੇ ਮੈਂ ਚਾਰਜ ਹੁੰਦੀ ਆ, ਠੀਕ ਹੈ। ਜੇ ਤੁਸੀਂ ਪੰਜ ਕਿਲੋਮੀਟਰ ਜਾਂਦੇ ਆ, ਦਸ ਕਿਲੋਮੀਟਰ ਜਾਂਦੇ ਆ, ਤੇ ਜ਼ਿਆਦਾ ਤੋਂ ਜ਼ਿਆਦਾ ਅੱਧਾ ਘੰਟਾ ਚਾਰਜ ਲਾ ਲਓ ਬਸ। ਐਦਾਂ ਨਹੀਂ ਵੀ ਦੋ ਦੋ ਚਾਰ ਚਾਰ ਘੰਟੇ ਚਾਰਜ ਲਾ ਕੇ। ਤੁਹਾਡੇ ਕਿਲੋਮੀਟਰ ਦੇ ਹਿਸਾਬ ਨਾਲ ਆ, ਜਿੰਨੇ ਕੁ ਤੁਸੀਂ ਕਿਲੋਮੀਟਰ ਚਲਾਉਂਗੇ ਉਨੇ ਕਿਲੋਮੀਟਰ ਦੇ ਹਿਸਾਬ ਨਾਲ ਇਹਨੂੰ ਚਾਰਜ ਲਾ ਲਿਓ।
ਇੱਕ ਇਹਨਾਂ ਦੀ ਗਾਰੰਟੀ ਬਾਰੇ ਦੱਸਿਓ।
ਗਾਰੰਟੀ ਇਹਨਾਂ ਦੀ ਬੈਟਰੀ ਔਰ ਚਾਰਜਰ ਦੀ ਤਿੰਨ ਸਾਲ ਦੀ ਆ, ਬਾਕੀ ਸਾਰੇ ਸਮਾਨ ਦੀ ਸਾਲ ਦੀ ਉਹ ਆ। ਠੀਕ ਹੈ।
ਤੇ ਇੱਕ ਜੀ ਕਈ ਵਾਰੀ ਟੋਚਨ ਪਾ ਕੇ ਲਈ ਜਾਂਦੇ ਆ, ਉਹਦਾ ਕੋਈ ਨੁਕਸਾਨ?
ਨਹੀਂ, ਟੋਚਨ ਪਾ ਕੇ ਨਹੀਂ ਲੈ ਕੇ ਜਾਣੀ। ਜਿਵੇਂ ਟੋਚਨ ਪਾ ਕੇ ਆਪਾਂ ਇਹਦੀ ਵੀਹ ਕਿਲੋਮੀਟਰ ਦੀ ਐਵਰੇਜ ਆ, ਜਦੋਂ ਹੁਣ ਇਹਨੂੰ ਆਪਾਂ ਮੋਟਰ ਨੂੰ ਆਪਾਂ ਸੱਠ ਕਿਲੋਮੀਟਰ ਤੇ ਚਲਾਵਾਂਗੇ, ਗੇੜ ਦਵਾਂਗੇ, ਤਾਂ ਉਹ ਮੋਟਰ ਨੇ ਖਰਾਬ ਹੋਣਾ ਹੀ ਹੋਣਾ।
ਸੱਠ ਦੀ ਸਪੀਡ ਤੇ ਵੀ
ਇਹਨੇ ਵੀਹ ਕਿਲੋਮੀਟਰ ਦੇ ਹਿਸਾਬ ਨਾਲ ਚੱਲਣਾ, ਪ੍ਰਤੀ ਘੰਟੇ ਦੇ ਹਿਸਾਬ ਨਾਲ ਵੀਹ ਕਿਲੋਮੀਟਰ ਦੀ ਉਹ ਆ। ਕਈ ਮੋਟਰਸਾਈਕਲ ਦੇ ਪਿੱਛੇ ਬੰਨ ਲੈਂਦੇ ਆ, ਲੈ ਜਾਂਦੇ ਆ, ਫਿਰ ਮੋਟਰ ਖਰਾਬ ਹੁੰਦੀ ਹੁੰਦੀ ਆ।
ਉਹ ਬਿਲਕੁਲ ਗਲਤ ਆ।
ਠੀਕ ਹੈ, ਕੁਛ ਨਹੀਂ ਪਾਉਣਾ ਇਹ ਚ, ਮੋਟਰ 'ਚ ਸੁੱਕੀ ਆ ਸਾਰਾ ਕੁਝ ਚੀਜ਼, ਐ ਨਹੀਂ ਕੋਈ ਤੇਲ ਪਾ ਦਿੰਦਾ ਕੁਛ, ਕੋਈ ਕੁਛ ਚੀਜ਼ ਨਹੀਂ ਪਾਉਣੀ, ਨਾਰਮਲ ਚਲਾਉਣੀ। ਉਹ ਬਹੁਤ ਵਧੀਆ ਚੀਜ਼ ਆ, ਤੁਹਾਡੀ ਆਪਣੀ ਚੀਜ਼ ਆ, ਵਧੀਆ ਚਲਾਇਓ ਆਪਣੇ ਹਿਸਾਬ ਨਾਲ। ਠੀਕ ਹੈ ਜੀ।
ਇਹ ਦੋਨੇ ਹੱਥ ਸਹੀ ਹੋਣੇ ਚਾਹੀਦੇ ਜਿਨ੍ਹਾਂ ਨੂੰ ਦਿੱਤੀ ਜਾ ਰਹੀ ਆ।
ਹਾਂਜੀ ਹਾਂਜੀ, ਦੋਨੋਂ ਹੱਥ ਸਹੀ ਹੋਣੇ ਚਾਹੀਦੇ ਆ, ਮੈਂਟਲੀ ਤੌਰ ਤੇ ਠੀਕ ਹੋਣਾ ਚਾਹੀਦਾ। ਠੀਕ ਹੈ।
ਉਮਰ
ਉਮਰ ਸੋਲਾਂ ਸਾਲ ਤੋਂ ਉੱਪਰ ਹੀ, ਸੱਤਰ ਸਾਲ ਤੋਂ ਥੱਲੇ, ਸੱਤਰ ਸਾਲ ਤੱਕ ਸਾਰਿਆਂ ਨੂੰ ਦੇ ਦਿੰਦੇ।
ਸੋਲਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਇਹ ਦਿੱਤੀ ਜਾ ਰਹੀ ਆ। ਤੇ ਐਡਰੈਸ ਦੱਸ ਦਿਓ ਉੱਥੋਂ ਦਾ, ਇੱਥੋਂ ਦਾ।
ਕਿੱਥੋਂ ਦਾ ਜੀ? ਇੱਥੇ ਤਾਂ ਚਨਾਲੋ ਜੀ, ਫੋਕਲ ਪੁਆਇੰਟ ਕੁਰਾਲੀ ਆ ਕੇ ਕਿਸੇ ਨੂੰ ਫੋਨ, ਮੇਰਾ ਨੰਬਰ ਸਾਰੇ ਕੋਲ ਹੈਗਾ। ਠੀਕ ਹੈ, ਕਦੇ ਵੀ ਆ ਕੇ ਫੋਨ ਕਰ ਸਕਦੇ, ਚਨਾਲੋ ਕਿਸੇ ਨੂੰ ਆ ਕੇ ਪੁੱਛ ਲਓ ਵੀ ਸਾਈਕਲ ਵਾਲੀ ਫੈਕਟਰੀ ਮੈਂ ਜਾਣਾ, ਸਾਰੇ ਸਾਰਿਆਂ ਨੂੰ ਪਤਾ ਤਕਰੀਬਨ, ਸਾਰੀ ਛੱਡ ਕੇ ਆ ਜਾਂਦੇ ਆਪਣੇ ਆਪ।
ਹੁਣ ਇਸ ਵਕਤ ਸਕੀਮ ਇਸ ਤੋਂ ਅੱਗੇ ਇੱਕ ਵਾਰ ਬੰਦ ਆ,
ਇਸ ਵਾਰ ਬੰਦਾ ਇਕੱਤੀ ਮਾਰਚ ਤੇ ਖੁੱਲ ਜੂਗੀ, ਫਿਰ ਸਾਰਿਆਂ ਨੂੰ ਜਿਵੇਂ ਹੋ ਗਿਆ ਰੈਗੂਲਰ ਦੇ ਦਾਂਗੇ,
ਜਦੋਂ ਵੀ ਖੁੱਲੂਗੀ ਤਾਂ ਅਸੀਂ ਵੀਡੀਓ ਦੇ ਵਿੱਚ ਦੱਸਾਂਗੇ।
ਜ਼ਰੂਰ ਦੱਸ।
ਇਕੱਲੇ ਦਾ ਚਿਹਰਾ ਦੇਖੋ ਵੀ, ਰੌਣਕਾਂ ਦੇਖੋ। ਬਾਈ ਜੀ, ਕਿਵੇਂ ਲੱਗ ਰਿਹਾ ਤੁਹਾਨੂੰ
ਅੱਛਾ ਲੱਗਿਆ, ਬਹੁਤ ਵਧੀਆ ਜੀ ਅੰਕਲ ਜੀ।
ਅੱਜ ਤੋਂ ਜ਼ਿੰਦਗੀ ਦਾ ਬਦਲਾਅ ਤੁਹਾਡਾ?
ਹਾਂਜੀ ਹਾਂਜੀ, ਬਹੁਤ ਫਾਇਦਾ ਹੋਇਆ ਜੀ, ਬਹੁਤ।
ਪਹਿਲਾਂ ਕਾਹ ਤੇ ਸੀ?
ਪਹਿਲੇ ਵੈਸੇ ਕੰਮ ਚੱਲ।
ਪਹਿਲਾਂ ਸਾਈਕਲ ਸੀ ਚੈਨ ਵਾਲਾ, ਅੱਜ ਤੋਂ ਤੁਹਾਨੂੰ ਸਹਾਰਾ ਮਿਲ ਗਿਆ ਪੂਰਾ।
ਹਾਂਜੀ ਹਾਂਜੀ, ਸਾਈਕਲ ਸੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਕਿੱਥੋਂ ਆਏ ਤੁਸੀਂ? ਹੈ ਗੋਬਿੰਦਪੁਰ।
ਗੋਬਿੰਦਪੁਰ ਤੋਂ।
ਹੁਣ ਕੀ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ ਜੀ।
ਖੁਸ਼ੀ ਕਿੰਨੀ ਕਾ ਲੱਗ ਰਿਹਾ ਵੀ ਸਹਾਰਾ ਮਿਲ ਗਿਆ, ਵੀ ਲੱਤਾਂ ਮਿਲ ਗਈਆਂ, ਹੁਣ ਬਾਹਰ ਅੰਦਰ ਜਾ ਸਕਦੇ ਆ।
ਖੁਸ਼ੀ ਬਹੁਤ ਵਧੀਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਖਾਲਸਾ ਜੀ, ਕੋਈ ਵੀ ਵੀਰ ਬੋਲਣਾ ਚਾਹੁੰਦਾ, ਕੋਈ ਆਪਦੇ ਵਿਚਾਰ ਦੇਣਾ ਚਾਹੁੰਦਾ, ਦੇ ਸਕਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਦਾਸ ਭਾਈ ਜਗਤ ਸਿੰਘ ਨਵਾਂ ਸ਼ਹਿਰ ਤੋਂ, ਜੋ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਤੌਰ ਦੀ ਤੌਰ ਤੇ ਡਿਊਟੀ ਕਰਦਾ ਹੈ, ਤੇ ਮੈਂ ਇਹਨਾਂ ਸਮਾਜ ਸੇਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਵਰਗੇ ਬੇਸਹਾਰਾ ਤੋਂ, ਜਿਹੜੇ ਚੱਲਣ ਤੋਂ ਸਮਰੱਥ ਸੀ, ਉਹਨਾਂ ਨੂੰ ਇਹ ਸੇਵਾ ਵਿੱਚ ਸਾਈਕਲਾਂ ਦੀ ਸੇਵਾ ਦੇ ਕੇ ਆਪਣੇ ਤੁਰਨ ਯੋਗ ਕੀਤਾ, ਆਪਣੇ ਕਾਰੋਬਾਰ ਕਰਨ ਯੋਗ ਵਿੱਚ ਬਣਾਇਆ ਹੈ।
ਹਾਂਜੀ ਹਾਂਜੀ।
ਮੈਂ ਇਹਨਾਂ ਸੰਸਥਾ ਦਾ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਜਿਨ੍ਹਾਂ ਨੇ ਸਾਡੇ ਵਰਗਿਆਂ ਨੂੰ ਇਸ ਲਾਇਕ ਸਮਝਿਆ ਸੀ ਸੇਵਾ ਲਈ। ਤੋਂ ਮੈਂ ਇਸ ਵਿੱਚ ਕਹਿੰਦਾ ਹਾਂ ਕਿ ਇਸ ਯੋਗਦਾਨ ਦੇ ਵਿੱਚ ਵੱਧ ਚੜ੍ਹ ਕੇ ਭਾਈ ਸੇਵਾ ਵੀ ਕਰੋ। ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ ਸੀ ਕਿ ਸੇਵਾ ਦਾ ਲੰਗਰ ਦਾ ਸੇਵਾ ਨਹੀਂ ਹੁੰਦੀ, ਕਈ ਪ੍ਰਕਾਰ ਦੀ ਸੇਵਾ ਹੁੰਦੀ ਹੈ। ਸੋ ਭਾਈ ਸਾਡੇ ਵਰਗੇ ਜਿਸ ਤਰ੍ਹਾਂ ਬੇਸਹਾਰਾ ਨੂੰ ਜਿਹੜੇ ਆਪਣੇ ਸਾਧਨ ਨਹੀਂ ਸੀ ਲੈ ਸਕਦੇ, ਸੋ ਇਸ ਬਾਬਾ ਜੀਆਂ ਨੇ ਜਿਨ੍ਹਾਂ ਦੀ ਬਦੌਲਤ ਦੇ ਨਾਲ ਅੱਜ ਅਸੀਂ ਇੱਥੇ ਪਹੁੰਚੇ ਹਾਂ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ। ਇਹ ਇੱਕ ਨਾ ਸਿੱਧੀ ਸੇਵਾ ਦਿੱਤੀ ਆ ਵੀ ਇਨਸਾਨੀਅਤ ਦੀ ਸੇਵਾ, ਕੁਦਰਤ ਦੀ ਸੇਵਾ, ਇਸ ਤੋਂ ਵੱਡੀ ਸੇਵਾ ਕੋਈ ਨਹੀਂ। ਇੱਕ ਗੱਲ ਧਿਆਨ ਨਾਲ ਸੁਣ ਲਓ, ਜੇ ਬੱਚਾ ਸਕੂਲ ਦੇ ਵਿੱਚ ਜਾਂਦਾ, ਜੇ ਉਹ ਪੜੂਗਾ ਨਾ ਤਾਂ ਉਹ ਪਾਸ ਨਹੀਂ ਹੋਊਗਾ। ਇਨਸਾਨੀਅਤ ਦੀ ਸੇਵਾ, ਕੁਦਰਤ ਦੀ ਸੇਵਾ ਸਭ ਤੋਂ ਵੱਡੀ ਆ। ਨਿੱਤ ਪੇਜ ਆਪਾਂ ਨੂੰ ਸਿੱਖਣ ਵਾਸਤੇ ਮਿਲਦਾ ਵਾ, ਨਿੱਤ ਸਿੱਖਿਆ ਕਰੋ।
ਰੱਬ ਆਪਣੇ ਵਿੱਚ ਬੈਠਾ ਵਾ, ਆਪਣੇ ਰੂਹਾਂ ਦੇ ਵਿੱਚ ਬੈਠਾ ਵਾ। ਏਦੂ ਵੱਡੀ ਸੇਵਾ ਹੁਣ ਤੁਸੀਂ ਦੇਖ ਲਓ ਵੀ ਹੋ ਸਕਦੀ ਆ। ਇੱਕ ਪਾਵਰ ਫਾਈਨੈਂਸ ਕੰਪਨੀ ਵੱਲੋਂ ਇਹ ਇਲੈਕਟ੍ਰਿਕ ਸਾਈਕਲ ਵੰਡੇ ਗਏ ਆ। ਇਹਨਾਂ ਨੇ ਸੋਚਿਆ ਵੀ ਇਹ ਏਦੂ ਵੱਡੀ ਸੇਵਾ ਕੋਈ ਨਹੀਂ ਹੈ। ਇਹ ਉਹਨਾਂ ਭੈਣ ਭਰਾਵਾਂ ਦੀ ਸੇਵਾ ਜਿਹੜੇ ਕਿ ਨਹੀਂ ਜੀ, ਧੰਨਵਾਦ, ਵਾਹਿਗੁਰੂ ਭਲਾ ਕਰੇ। ਇਹ ਇਹ ਉਹਨਾਂ ਵੀਰਾਂ ਦੀ ਸੇਵਾ ਵੀ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਘਰਾਂ ਦੇ ਵਿੱਚ ਬੈਠੇ ਆ। ਇਹ ਇੱਕ ਸਹਾਰਾ ਵਾ, ਏਦੂ ਵੱਡੀ ਸੇਵਾ ਕੋਈ ਨਹੀਂ ਹੋ ਸਕਦੀ। ਅੱਜ ਤੋਂ ਇਹਨਾਂ ਦੀ ਇੱਕ ਜ਼ਿੰਦਗੀ ਬਦਲ ਜਾਣੀ ਆ। ਇਹ ਸਾਈਕਲ ਪੈਂਤੀ ਤੋਂ ਚਾਲੀ ਕਿਲੋਮੀਟਰ ਜਾਂਦੀ ਆ। ਇਹ ਆਪਦੀ ਮਰਜ਼ੀ ਨਾਲ ਜਿੱਥੇ ਵੀ ਚਾਹਣਗੇ ਜਾ ਸਕਦੇ ਆ। ਕਿਉਂ ਜੀ, ਸੱਚ ਆ ਜੀ?
ਬਿਲਕੁਲ ਜੀ, ਬਿਲਕੁਲ।
ਆਜੋ ਇੱਧਰ ਆਜੋ ਜੀ ਅੱਗੇ। ਇੱਧਰ ਇੱਕ ਭੈਣ ਦੀ ਇੰਟਰਵਿਊ ਲੈਣੀ ਆ, ਬਹੁਤ ਖੁਸ਼ ਸੀ ਭੈਣ। ਤੇ ਭੈਣ ਸਤਿ ਸ੍ਰੀ ਅਕਾਲ। ਭੈਣੇ ਕਿੱਥੋਂ ਆਏ ਤੁਸੀਂ?
ਅਸੀਂ ਇੱਧਰ ਨਾਨਲ ਭੱਦੀ ਤੇ ਆਏ।
ਇੱਕ ਮੈਂ ਨਿੱਕਾ ਜਿਹਾ ਸੁਨੇਹਾ ਦੇਣਾ ਚਾਹੁੰਦਾ, ਇੱਕ ਸੁਣਨ ਵਾਲੀ ਗੱਲ ਆ ਜੀ ਭੈਣ ਦੇ ਜਰੀਏ। ਆਪਣੇ ਘਰਾਂ ਦੇ ਵਿੱਚ ਬਹੁਤ ਭੈਣਾਂ ਜਿਹੜੀਆਂ ਕਿ ਅੰਗਹੀਣਾ ਬਿਨਾਂ ਵਿਆਹ ਤੋਂ ਬੈਠੀਆਂ ਘਰਾਂ ਦੇ ਵਿੱਚ। ਇਹ ਭੈਣ ਵੀ ਇੱਕ ਅੰਗਹੀਣ ਆ, ਇਹਦੀ ਮੈਰਿਜ ਹੋਈ ਵੀ ਆ, ਇਹਦੇ ਇੱਕ ਬੱਚਾ ਪੰਦਰਾਂ ਸਾਲ ਦਾ, ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ। ਜਾਣੀ ਕਹਿਣ ਦਾ ਮਤਲਬ ਸੋਚਿਆ ਕਰੋ, ਐਵੇਂ ਨਾ ਸਮਝੌਤੇ ਕਰ ਲਿਆ ਕਰੋ। ਪਹਿਲੀ ਗੱਲ ਤਾਂ ਧੀਆਂ ਨੂੰ ਖੁਦ ਆਪਦੇ ਫੈਸਲੇ ਲੈਣੇ ਚਾਹੀਦੇ, ਉਹ ਮੈਰਿਜ ਤੋਂ ਬਿਨਾਂ ਨਾ ਰਹਿਣ। ਤੁਸੀਂ ਜੀਵਨ ਸਾਥੀ ਜੀ ਇਹਨਾਂ ਦੇ, ਤੇ ਬਈ ਮੈਰਿਜ ਤੋਂ ਬਿਨਾਂ ਨਾ ਰਹਿਣ। ਬਾਈ ਅੱਗੇ ਨਾ ਪਹਿਲਾਂ ਦੇ ਵਿੱਚ ਸੁਣਦੇ ਹੁੰਦੇ ਸੀਗੇ ਬਈ ਜੇ ਇੱਕ ਪਿੰਡ ਦੇ ਵਿੱਚ ਕੁਆਰੀ ਕੁੜੀ ਰਹਿ ਜੇ ਤਾਂ ਆਪਾਂ ਇਹ ਸਮਝਦੇ ਸਾਡੇ ਪਿੰਡ ਤੇ ਭਾਰ ਆ। ਹੁਣ ਤਾਂ ਜਿਹਦੇ ਘਰੇ ਕੁੜੀ ਕੁਆਰੀ ਬੈਠੀ ਉਹ ਨਹੀਂ ਸਮਝਦੇ ਕਿ ਆਪਾਂ ਕਿਹੜੇ ਕਲਯੁੱਗ ਦੇ ਵਿੱਚ ਵੜ ਗਏ ਆ। ਇਹ ਭੈਣ ਦੀ ਮੈਰਿਜ ਹੋਈ ਵੀ ਆ, ਇਹ ਇਹਨਾਂ ਦੇ ਘਰ ਵਾਲਾ ਵਾ, ਪੰਦਰਾਂ ਸਾਲ ਦਾ ਇਹਨਾਂ ਦਾ ਬੱਚਾ ਵਾ। ਅੱਜ ਭੈਣ ਪੂਰੀ ਖੁਸ਼ ਆ। ਵਿਆਹ ਤਾਂ ਜਿਹੜੀ ਜ਼ਿੰਦਗੀ, ਜਿਹੜੀ ਗ੍ਰਹਿਸਤੀ ਜੀਵਨ ਆ, ਪਰਮਾਤਮਾ ਨੇ ਆਪਾਂ ਨੂੰ ਸੌਂਪਿਆ, ਆਪਾਂ ਇਹਦਾ ਵਿਰੋਧ ਨਹੀਂ ਕਰ ਸਕਦੇ। ਜੇ ਆਪਣੀਆਂ ਧੀਆਂ ਨਹੀਂ ਮੰਨਦੀਆਂ, ਆਪਾਂ ਖੁਦ ਸਮਝਦਾਰ ਬਣ ਕੇ ਇਹਨਾਂ ਧੀਆਂ ਦਾ ਜ਼ਰੂਰ ਕੰਨਿਆਦਾਨ ਕਰੀਏ। ਹਾਂ ਭੈਣੇ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਹੈ, ਮੇਰੀ ਜ਼ਿੰਦਗੀ ਬਹੁਤ ਵਧੀਆ ਹੈ, ਜਿਹਦੇ ਨਾਲ ਮੇਰੀ ਸ਼ਾਦੀ ਹੋਈ ਉਹ ਵੀ ਬਹੁਤ ਵਧੀਆ, ਪਰਿਵਾਰ ਸਾਡਾ ਬਹੁਤ ਵਧੀਆ। ਹਾਂ, ਹੁਣ ਸਾਈਕਲ ਮਿਲ ਗਿਆ, ਤੁਹਾਡਾ ਬਹੁਤ ਧੰਨਵਾਦ ਹੈ।
ਭੈਣੇ ਤੁਸੀਂ ਕੰਮ ਵੀ ਕਰ ਰਹੇ ਹੋ ਕੋਈ?
ਹਾਂਜੀ, ਸਿਲਾਈ ਸਿਲਾਈ ਸੈਂਟਰ ਆਪਣਾ ਕਰਦੇ।
ਕੀ ਕਰਦੇ ਆ? ਸਿਲਾਈ ਦਾ ਕੰਮ ਕਰਦੇ ਭੈਣ।
ਹਾਂਜੀ।
ਬਾਈ ਜੀ ਕਿਵੇਂ ਲੱਗ ਰਿਹਾ ਤੁਹਾਨੂੰ? ਕਿਤੇ ਇਸ ਤਰ੍ਹਾਂ ਮਹਿਸੂਸ ਤਾਂ ਨਹੀਂ ਹੋ ਰਿਹਾ ਬਈ ਮੈਨੂੰ ਵੀ ਭੈਣ ਵੀ ਅਪਾਹਜ ਮਿਲੀ ਆ ਇਹ, ਵੀ ਜਾਂ ਵੀ
ਬਹੁਤ। ਨਹੀਂ ਜੀ, ਨਹੀਂ ਨਹੀਂ ਨਹੀਂ। ਨਹੀਂ ਨਹੀਂ, ਠੀਕ ਹੈ ਜੀ।
ਇਹ ਇਹਨਾਂ ਦਾ ਹੀ ਫੈਸਲਾ ਤਾ, ਇਹਨਾਂ ਦਾ ਹੀ ਫੈਸਲਾ ਤਾ।
ਕਿਸੇ ਨੇ ਤੁਹਾਨੂੰ ਕਿਹਾ ਹੋਵੇ? ਹੈ
ਇਹ ਕਹਿੰਦੇ ਤੇ ਅਸੀਂ ਬਈ ਮੈਂ ਬਈ ਚੱਲਦਿਆਂ ਨੂੰ ਤਾਂ ਸਾਰੇ ਰੋਟੀ ਦਿੰਦੇ, ਮੈਂ ਇਹਦੇ ਨਾਲ ਹੀ ਵਿਆਹ ਕਰਾਉਂਗਾ।
ਨਹੀਂ ਨਹੀਂ।
ਕਿਉਂ? ਇਹ ਹੁੰਦੀ ਹੈ ਜੀ ਅਸਲੀ ਸੋਚ ਵੀ ਸਹਾਰਾ ਉਹਨੂੰ ਦਿਓ ਜਿਹਨੂੰ ਲੋੜ ਆ। ਬਾਈ ਜੀ ਤੁਹਾਨੂੰ ਲੋਕਾਂ ਨੇ ਨਹੀਂ ਕਿਤੇ ਨਾ ਕਿਤੇ ਕਿਹਾ ਜਾਂ ਘਰਦਿਆਂ ਨੇ ਨਹੀਂ ਕਿਹਾ ਵੀ ਤੂੰ ਇਹ ਕੀ ਫੈਸਲਾ ਲੈ ਰਿਹਾ?
ਨਹੀਂ ਜੀ।
ਨਹੀਂ, ਕਿਸੇ ਨੇ ਨਹੀਂ ਕਿਹਾ।
ਇਹ ਪਤਾ ਜੀ ਕੀ ਕੀ ਗੱਲ ਹੈ, ਤੁਰਦੇ ਫਿਰਦੇ ਨੂੰ ਤਾਂ ਹਰ ਕੋਈ ਰੋਟੀ ਦਿੰਦਾ, ਰੋਟੀ ਦੇਵੇ ਇਸ ਜਣ ਦੇਵੇ ਕਿ ਬੰਦੇ ਨੂੰ ਉੱਪਰੋਂ ਜਾਣਾ।
ਹਾਂਜੀ ਹਾਂਜੀ। ਕਿਉਂ ਬਾਈ ਸਹਾਰਾ ਦੇਣਾ ਸਿੱਖੋ, ਸਹਾਰੇ ਦੀ ਲੋੜ ਕਿਹਨੂੰ ਆ? ਇਹ ਹੁਣ ਵੀਰ ਦੇਖੋ ਬਿਲਕੁਲ ਤੰਦਰੁਸਤ ਆ, ਇਹਨਾਂ ਨੇ ਇਹ ਭੈਣ ਨਾਲ ਮੈਰਿਜ ਕਰਾਈ ਹੈ, ਪੂਰੇ ਖੁਸ਼ ਆ। ਲੋਕਾਂ ਦੀ ਪਰਵਾਹ ਕਰਨ ਵਾਲਾ ਬੰਦਾ ਕਦੇ ਕਾਮਯਾਬ ਨਹੀਂ ਹੋ ਸਕਦਾ। ਫੈਸਲੇ ਆਪਣੇ ਆਪ ਦੇ ਹੱਥ 'ਚ ਰੱਖਿਆ ਕਰੋ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਮਾਂ ਦਿੱਤਾ। ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਸਾਨੂੰ ਸੇਵਾ ਕਰਨ ਦਾ ਹੋਲ ਬਖਸ਼ਣ, ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਦੇ ਹਾਂ ਪਾਵਰ ਫੈਂਸ ਕੰਪਨੀ ਦਾ, ਜਿਨ੍ਹਾਂ ਨੇ ਸਾਨੂੰ ਇਹ ਸਾਈਕਲਾਂ ਦਿੱਤੀਆਂ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਧਾਲੀਵਾਲ ਸਾਹਿਬ ਦਾ, ਬਾਈ ਗੋਪੀ ਦਾ, ਬਾਈ ਦਾ ਇਹਦਾ ਬਹੁਤ, ਬਾਈ ਸੋਨੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ ਹਾਂ
ਸਾਂਝਾ ਭਾਈਚਾਰਾ ਕਲੱਬ ਸਾਰਿਆਂ ਦਾ, ਇਨਸਾਨੀਅਤ ਸੇਵਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਹ ਸਾਈਕਲ ਦਵਾਏ ਆ।
ਲੋ ਜੀ, ਸਾਨੂੰ ਬਹੁਤ ਵੀਰ ਪੁੱਛਦੇ ਹੁੰਦੇ ਵੀ ਰਾਮੇ ਵਾਸਤੇ ਤੁਸੀਂ ਕੀ ਕਰਿਆ। ਅੱਜ ਰਾਮੇ ਵਾਸਤੇ ਬਲਤੇਜ ਸਿੰਘ ਗਿੰਨਾ ਸਾਈਕਲ ਲੈ ਕੇ ਜਾ ਰਿਹਾ, ਇਲੈਕਟ੍ਰਿਕ ਸਾਈਕਲ।